ਬਈ ਆ ਖੁਸ਼ ਦਿਲ ਵਾਲਿਆਂ ਦਾ ਸੰਦੂਖ ਬਹੁਤ ਮਸ਼ਹੂਰ ਆ, ਕੀ ਚੱਕਰ ਆ ਬਈ ਇਹ ਜਿਹਾ?
ਵੀਰੇ, ਇਹ ਨਾ ਕੁਆਲਿਟੀ ਚੈੱਕ ਕਰੋ, ਸਾਰਾ ਟਾਹਲੀ ਦੀ ਲੱਕੜ ਦੇ ਵਿੱਚ ਕੰਮ ਕੀਤਾ, ਉੱਪਰ ਸਾਰਾ ਪਿੱਤਲ ਮੜਿਆ ਪਿਆ ਜੀ।
ਤਾਂ ਹੀ ਇੰਨਾ ਭਾਰਾ। ਬਾਈ ਜੀ, ਕੀ ਰੇਟ ਲਾਤਾ?
ਇਹ ਵੀਰੇ ਸਿਰਫ ਤੇ ਸਿਰਫ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦਾ ਹੈ।
ਓ ਬਾਈ ਜੀ, ਆਇਆ ਕਿ ਅੰਦਰ ਸੋਨਾ ਪਾਇਆ?
ਵੀਰੇ, ਤੁਸੀਂ ਚੈੱਕ ਕਰੋ ਨਾ, ਇਹਦੀ ਕੁਆਲਿਟੀ ਚੈੱਕ ਕਰੋ ਜੀ।
ਉਹ ਲੈ ਬਾਈ ਯਾਰ ਚੱਕ, ਆਹ ਦੇਖ ਲਓ, ਕਿੱਥੇ ਸੋਨਾ ਪਾਇਆ ਬਾਈ?
ਉਹ ਵੀਰੇ, ਇਹਦੇ ਅੰਦਰ ਨਹੀਂ ਸੋਨਾ ਹੈਗਾ, ਤੁਸੀਂ ਆ ਚੈੱਕ ਕਰੋ, ਜਿਹੜਾ ਇਹਦੇ ਨਾਲ ਸਮਾਨ ਮਿਲਣਾ ਨਾ, ਉਹਦੇ ਉੱਤੇ ਵੇਖੋ ਸੋਨੇ ਵਰਗਾ ਪਿੱਤਲ ਮੜਿਆ ਹੋਇਆ।
ਹਾਂ,
ਆਹ ਚੈੱਕ ਕਰੋ ਵੀਰੇ, ਆਹ ਫੁੱਲ ਵੱਡੀ ਅਲਮਾਰੀ ਹੈ, ਪੰਜ ਬਾਏ ਸੱਤ ਦੀ ਅਲਮਾਰੀ ਹੈ, ਦੋ ਫੁੱਟ ਡੂੰਘੀ ਹੈ, ਸਾਰੀ ਟਾਹਲੀ ਦੀ ਲੱਕੜ 'ਚ ਬਣੀ ਹੈ, ਨਾਲ ਹੀ ਆਪਾਂ ਦੇਣੀ ਹੈ।
ਆਇਆ ਆਇਆ ਆਇਆ, ਕੀ ਬਾਤ ਹੈ ਬਾਈ ਜੀ। ਹਾਂ, ਅੱਛਾ, ਪਾਲਿਸ਼ ਕਿਹੜੀ ਕਰੀ ਹੈ ਜੀ?
ਇਹ ਸਾਰੀ ਵੀਰੇ ਪੀਯੂ ਪਾਲਿਸ਼ ਕੀਤੀ ਹੋਈ ਹੈ।
ਅੱਛਾ, ਤੇ ਪੀਯੂ ਪੀਯੂ ਪਾਲਿਸ਼ ਕਰੀ ਆ ਤੇ ਇਹਦੇ ਨਾਲ ਇੱਕ ਲੱਖ ਪਚਵੰਜਾ ਹਜ਼ਾਰ ਚ ਦੇਣੀ ਆ।
ਆਹ ਚੈੱਕ ਕਰੋ ਵੀਰੇ, ਕੁਆਲਿਟੀ ਚੈੱਕ ਕਰੋ ਤੁਸੀਂ। ਇਹ ਨਾਲ ਦੇਣੀ ਹੈ ਵੀਰੇ। ਤੇ ਨਾਲ ਇਹਦੇ 'ਚ ਵੀਰੇ ਆ ਬੈੱਡ ਪਿਆ, ਤੁਸੀਂ ਬੈੱਡ ਚੈੱਕ ਕਰੋ, ਇਹ ਵੀ ਟਾਹਲੀ ਦੀ ਲੱਕੜ 'ਚ ਤਿਆਰ ਕੀਤਾ, ਪੀਯੂ ਪਾਲਿਸ਼ ਹੈ, ਕੁਆਲਿਟੀ ਚੈੱਕ ਕਰੋ, ਇਹ ਵੀ ਆਪਾਂ ਨਾਲ ਹੀ ਦੇਣਾ।
ਹਾਂ,
ਸੈਟੀਆਂ ਵੀ ਦੋ ਨਾਲ ਹੈ ਇਹਦੇ।
ਦੋ ਸੈਟੀਆਂ ਵੀ ਨਾਲ ਹੱਥੀਂ ਤਿਆਰ ਕੀਤਾ ਹੋਇਆ ਬਾਈ ਸਾਰਾ ਬੈੱਡ।
ਇਹ ਸਾਰਾ ਹੱਥੀਂ ਤਿਆਰ ਕੀਤਾ ਹੋਇਆ, ਪੀਯੂ ਪਾਲਿਸ਼ ਕੀਤੀ ਹੋਈ ਹੈ, ਫੁੱਲ ਦਸ ਸਾਲ ਦੀ ਕੰਪਲੀਟ ਗਾਰੰਟੀ ਹੈ ਵੀਰੇ ਸਾਰੇ ਫਰਨੀਚਰ ਦੀ।
ਠੀਕ ਆ, ਫਿਰ ਤਾਂ ਐਵੇਂ ਹੀ ਮਹਿੰਗਾ ਕਹੀ ਜਾਂਦੇ ਨੇ, ਫਿਰ ਤਾਂ ਜਾਇਜ਼ ਆ ਗਿਆ ਕੰਮ।
ਹੁਣ ਠੀਕ ਲੱਗਦਾ ਵਾ ਨਾ ਵੀਰੇ?
ਹਾਂ ਬਈ, ਹੁਣ ਠੀਕ ਆ।
ਆ ਵੀਰੇ ਆ ਗੱਦਾ ਵੀ ਪਿਆ ਨਾ, ਗੱਦਾ ਵੀ ਆਪਾਂ ਨਾਲ ਹੀ ਦੇਣਾ।
ਇਹ ਕੀ ਰੇਟ ਆ ਬਈ ਗੱਦਾ?
ਇਹ ਵੀਰੇ ਉਹ ਇਹਦਾ ਜੇ ਇਕੱਲਾ ਲਈਏ ਤਾਂ ਦਸ ਬਾਰਾਂ ਹਜ਼ਾਰ ਦਾ ਵੀਰੇ ਇਕੱਲਾ ਗੱਦਾ ਹੀ ਹੈ, ਇਹ ਆਪਾਂ ਨਾਲ ਹੀ ਦੇਣਾ, ਇਹ ਨਾਲ ਫ੍ਰੀ ਦੇਣਾ ਵੀਰੇ।
ਅੱਛਾ, ਨਾਲ ਦਓਗੇ। ਲੈ ਵੀ ਹੁਣ ਕੰਮ ਫਾਇਦੇ ਵਾਲਾ ਹੋ ਗਿਆ, ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੇ ਵਿੱਚ ਇੰਨੀਆਂ ਆਈਟਮਾਂ ਮਿਲ ਗਈਆਂ ਹਨਾ ਬਈ।
ਹੁਣ ਠੀਕ ਲੱਗਦਾ ਪਿਆ ਰੇਟ ਵੀਰੇ?
ਬਾਈ ਜਮਾ ਓਕੇ।
ਚਲੋ ਹੁਣ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣਾ। ਆਹ ਲਓ ਵੀਰੇ ਡਰੈਸਿੰਗ, ਡਰੈਸਿੰਗ ਵੀ ਵੀਰੇ ਜ਼ਰੂਰਤ ਹੈ।
ਹਾਂ, ਓ ਬਾਈ ਜੀ, ਬਾਈ ਜੀ ਐਡਾ ਡਰੈਸਿੰਗ ਥੋੜਾ ਜਿਹਾ ਰੇਟ ਦਾ ਚੱਕਰ ਨਾ ਪੈ ਜੇ ਕਿਤੇ, ਤੁਸੀਂ ਕਹਿ ਦੋ ਘਾਟਾ ਪੈ ਰਿਹਾ।
ਆਹ ਦੇਖੋ, ਨਹੀਂ ਵੀਰੇ ਰੇਟ ਦਾ ਕੋਈ ਚੱਕਰ ਨਹੀਂ, ਤੁਸੀਂ ਆਏ, ਇਹ ਆਪਾਂ ਇਹ ਵੀ ਨਾਲ ਹੀ ਦੇਣਾ ਵੀਰੇ।
ਹਾਂ, ਅੱਛਾ, ਇਹ ਨਾਲ ਦੇ ਦੋਗੇ, ਕਾਹਦੇ ਚ ਬਣਿਆ ਵੀ? ਸੇਮ ਕੁਆਲਿਟੀ ਹੈਗੀ।
ਇਹ ਵੀ ਵੀਰੇ ਸੇਮ ਸਾਰਾ ਟਾਹਲੀ ਦੀ ਲੱਕੜ ਦੇ ਵਿੱਚ ਬਣਿਆ ਹੋਇਆ, ਪੀਯੂ ਪਾਲਿਸ਼ ਕੀਤੀ ਹੋਈ ਇਹਦੇ ਤੇ ਜੀ।
ਬਾਈਆਂ ਦਾ ਤਾਂ ਪਤਾ ਨਹੀਂ, ਪਰ ਤੁਹਾਡਾ ਐਤਕੀ ਹੁਣ ਜ਼ਰੂਰ ਫਾਇਦਾ ਹੋ ਗਿਆ, ਇੰਨੀਆਂ ਚੀਜ਼ਾਂ ਮਿਲ ਜਾਣਗੀਆਂ ਹਨਾ ਬਾਈ ਜੀ।
ਹਾਂ, ਹੁਣ ਠੀਕ ਲੱਗ ਰਿਹਾ ਨਾ ਵੀਰੇ ਰੇਟ?
ਜਮਾ ਠੀਕ ਹੈ ਜੀ।
ਚਲੋ ਇੱਕ ਚੀਜ਼ ਹੋਰ ਵੇਖੋ ਵੀਰੇ, ਆਹ ਵੇਖੋ ਬੈੱਡਰੂਮ ਦੇ ਵਿੱਚ ਟੀਵੀ ਕੰਸੋਲ ਹੁੰਦਾ, ਇਹ ਵੀ ਆਪਾਂ ਨਾਲ ਹੀ ਦੇਣਾ ਸੇਮ ਡਿਜ਼ਾਈਨ ਦਾ ਜੀ।
ਹਾਂ, ਚੱਕ
ਇਹ ਵੀ ਟਾਹਲੀ ਦੀ ਲੱਕੜ 'ਚ ਹੀ ਬਣਿਆ ਹੋਇਆ ਵੀਰੇ ਸਾਰਾ।
ਟਾਹਲੀ ਦੀ ਲੱਕੜ ਦੇ ਵਿੱਚ ਬਣਿਆ ਹੋਇਆ ਤੇ ਪੂਰੇ ਘਰ ਦਾ ਸੈਟਅਪ ਸਿਰਫ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੇ ਵਿੱਚ ਆਹ ਸੰਦੂਖ ਦੀ ਬਦੌਲਤ। ਤਾਂ ਕਰਕੇ ਸੰਦੂਖ ਇੰਨਾ ਮਸ਼ਹੂਰ ਆ। ਬਾਈ ਜੀ, ਆਉਣਾ ਕਿੱਥੇ ਪਊ ਜੀ?
ਖੁਸ਼ਦਿਲ ਫਰਨੀਚਰ, ਮੰਡੀ ਅਰਨੀ ਵਾਲਾ, ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ।
ਬਾਕੀ ਜਿੰਨੇ ਡਿਜ਼ਾਈਨ ਕਹੋਗੇ ਓਨੇ ਇੱਥੋਂ ਨਿਗਾਹ ਮਾਰ ਲਓ, ਉੱਥੇ ਤੱਕ ਨਿਗਾਹ ਮਾਰ ਲਓ, ਜਿੰਨੇ ਡਿਜ਼ਾਈਨ ਕਹੋਗੇ ਓਨੇ ਡਿਜ਼ਾਈਨ ਤੁਹਾਨੂੰ ਇੱਥੇ ਮਿਲ ਜਾਣਗੇ। ਨੰਬਰ ਦੇ ਤਾਂ ਸਕਰੀਨ ਦੇ ਉੱਤੇ, ਵੀਡੀਓ ਕਰਕੇ ਸ਼ੇਅਰ ਮਿੱਤਰਾਂ ਤੱਕ ਹੁਣੇ ਪਹੁੰਚ ਸਕਦੇ ਹੋ, ਜ਼ਿਆਦਾ ਜਾਣਕਾਰੀ ਕਾਲ ਕਰਕੇ ਲੈ ਸਕਦੇ ਹੋ।